ਜਿਵੇਂ ਪਹਿਲਾਂ ਅਕਾਲੀ ਜਥੇਦਾਰ ਬਾਦਲਾਂ ਦੇ ਲਿਫਾਫੇ ਚੋਂ ਨਿਕਲਦੇ ਰਹੇ ਆ, ਹੋ ਸਕਦਾ ਸੁਖਬੀਰ ਬਾਦਲ ਤੇ ਉਹਨਾਂ ਦੀ ਪਾਵਰ ਜਥੇਦਾਰ ਸਾਹਿਬ ਨੂੰ ਹੀ ਜਿਹੜਾ ਹੈਗਾ ਚੇਂਜ ਕਰ ਦੇਣ।
ਵੀ ਜਦੋਂ ਮੁੱਖ ਮੰਤਰੀ ਤੁਹਾਡੀ ਜੰਜ ਪਾਪੀਆਂ ਦੀ ਅਕਾਲ ਤਖਤ ਦੇ ਦਰਵਾਜ਼ਿਆਂ ਨੂੰ ਠੁੱਡ ਮਾਰਦੀ ਆ, ਅੱਜ ਇਹ ਪੌੜੀਆਂ ਕਿਹੜੇ ਮੂੰਹ ਨਾਲ ਚੜ੍ਹ ਰਹੀ? ਖਾਣ ਪੀਣ ਨੂੰ ਉਹ ਲੂੰਬੜੀਆਂ ਕਿ ਬਾਂਦਰੀਆਂ ਤੇ ਡੰਡੇ ਖਾਣ ਨੂੰ ਰਿੱਛ। ਹੁਣ ਇਹਨਾਂ ਕੱਲਾ ਰਿੱਛ ਕੁੱਟਣ ਦੀ ਉਹ ਗੱਲ ਕਵਾਇਦ ਸ਼ੁਰੂ ਕਰ ਲਈ ਵੀ ਇੱਕ ਕੱਲੇ ਰਿੱਛ ਕੁੱਟਿਆਂ ਕੀ ਮਸਲੇ ਹੱਲ ਹੋ ਜਾਣਗੇ?
ਇਹ ਬਿਰਤਾਂਤ ਇੰਨਾ ਗੁੰਝਲਦਾਰ ਹੈ ਕਿ ਜਿੱਥੇ ਇਹ ਭਾਗੀਦਾਰ ਨੇ ਉਹ ਉਹਨਾਂ ਗੁਨਾਹਾਂ ਦੇ, ਉਹਨਾਂ ਗਲਤੀਆਂ ਦੇ, ਉੱਥੇ ਸਵਾਲ ਐਸਜੀਪੀਸੀ ਤੇ ਵੀ ਉੱਠਦੇ ਨੇ ਤੇ ਉੱਥੇ ਸਵਾਲ ਉਸ ਸਮੇਂ ਦੇ ਜਥੇਦਾਰ ਤੇ ਵੀ ਉੱਠਦੇ ਨੇ, ਜਦੋਂ ਬੈਠੇ ਬਿਠਾਏ ਸੌਦਾ ਸਾਧ ਨੂੰ ਮਾਫੀਨਾਮਾ ਦਿੱਤਾ ਗਿਆ।
ਅੱਜ ਬੰਦੇ ਬਾਦਲ ਦਲ ਦੇ ਵਿੱਚੋਂ ਇੱਕ ਬਾਗੀ ਧੜਾ ਕਹਿ ਰਹੇ ਆ, ਨਾ ਇਹ ਬਾਗੀ ਸੀ, ਨਾ ਇਹ ਹੈਨ ਤੇ ਨਾ ਇਹ ਹੋਣਗੇ। ਇਹ ਉਹਨਾਂ ਦੀਆਂ ਸਾਰੀ ਉਮਰ ਬਾਦਲਕਿਆਂ ਦੀਆਂ ਚੱਪਲਾਂ 'ਚ ਪਾਣੀ ਪੀਣ ਵਾਲੇ ਲੋਕ ਨੇ। ਅਕਾਲੀ ਹੁੰਦਾ ਅਕਾਲ ਨੂੰ ਮੰਨਣ ਵਾਲਾ। ਇਹ ਅਕਾਲ ਨੂੰ ਛੱਡ ਕੇ ਜਿਹਨੂੰ ਭਾਪਾ ਜੀ ਕਹਿੰਦੇ ਆ, ਉਹ ਇਹਨਾਂ ਦਾ ਜੇਲ੍ਹ 'ਚ ਹੈ। ਉਹਦੇ ਲਈ ਇਹਨਾਂ ਨੇ 95 ਲੱਖ ਗੋਲਕ ਦਾ ਖਰਚ ਕਰ ਦਿੱਤਾ ਦੀ ਹੈ। ਤੇ ਫਿਰ ਕਿਹੜੇ ਪਾਸਿਓਂ ਇਹ ਕਿਹੜੇ ਮੂੰਹ ਨਾਲ ਕਹਿ ਰਹੇ ਅਸੀਂ ਅਕਾਲੀ ਹਾਂ?
ਜਿਹੜਾ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਮੌਜੂਦਾ ਸੀਐਮ ਸਨ, ਉਹਨਾਂ ਨੂੰ ਫਖਰੇ ਕੌਮ ਇੱਕ ਪੁਰਸਕਾਰ ਦਿੱਤਾ ਗਿਆ ਸੀ ਇੱਥੋਂ ਅਕਾਲ ਤਖਤ ਸਾਹਿਬ ਤੋਂ, ਉਹ ਵੀ ਵਾਪਸ ਹੋਣਾ ਚਾਹੀਦਾ?
ਨਹੀਂ, ਵਾਪਸ ਨਹੀਂ, ਹੁਣ ਹੋਰ ਦਿੱਤਾ ਜਾਣਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਔਨ ਪੁਆਇੰਟ ਤੇ, ਮੈਂ ਹਰਜਿੰਦਰ ਸਿੱਧੂ। ਅੰਮ੍ਰਿਤਸਰ ਦੀ ਪਾਕ ਪਵਿੱਤਰ ਜਗ੍ਹਾ ਤੇ ਬੈਠੇ ਹਾਂ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਦਿਨ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦਾ ਜਦ ਅਸੀਂ ਜ਼ਿਕਰ ਕਰਦੇ ਹਾਂ ਤਾਂ ਪਿਛਲੇ ਦਿਨੀਂ ਵੱਡੀ ਹਲਚਲ ਹੋਈ ਹੈ। ਦੋ ਧੜੇ ਬਣ ਗਏ ਨੇ, ਇੱਕ ਧੜਾ ਸੁਖਬੀਰ ਸਿੰਘ ਬਾਦਲ ਦਾ ਧੜਾ ਤੇ ਇੱਕ ਧੜਾ ਜਿਹੜਾ ਉਹਨਾਂ ਤੋਂ ਬਾਗੀ ਹੋ ਗਿਆ, ਜਿਨ੍ਹਾਂ ਨੇ ਵੱਡੇ ਇਲਜ਼ਾਮਾਤ ਲਾਏ ਨੇ ਸੁਖਬੀਰ ਸਿੰਘ ਬਾਦਲ ਤੇ, ਉਹ ਖੁਲਾਸੇ ਕੀਤੇ ਨੇ ਜਿਹੜੇ ਪਿਛਲੀਆਂ ਸਰਕਾਰਾਂ ਦੇ ਸਮੇਂ ਵੱਡੀਆਂ ਘਟਨਾਵਾਂ ਹੋਈਆਂ, ਵੱਡੇ ਗੁਨਾਹ ਹੋਏ। ਅੱਜ 1 ਜੁਲਾਈ ਦਾ ਦਿਨ ਬਾਗੀ ਧੜੇ ਨੇ ਰੱਖਿਆ ਸੀ ਕਿ ਅਸੀਂ ਆਪਣੇ ਉਹਨਾਂ ਗਲਤੀਆਂ, ਉਹਨਾਂ ਭੁੱਲਾਂ, ਉਹਨਾਂ ਗੁਨਾਹਾਂ ਦੀ ਮਾਫੀ ਮੰਗਣੀ ਆ ਜੋ ਅਕਾਲੀ ਸਰਕਾਰ ਸਮੇਂ ਹੋਏ। ਬੇਸ਼ੱਕ ਉਹਨਾਂ ਨੇ ਜ਼ਿਕਰ ਨਹੀਂ ਕੀਤਾ, ਉਹਨਾਂ ਨੇ ਇਹ ਕਿਹਾ ਜਾਣੇ ਅਣਜਾਣੇ 'ਚ ਜੋ ਸਾਡੇ ਅੱਖਾਂ ਦੇ ਸਾਹਮਣੇ ਹੁੰਦਾ ਰਿਹਾ ਤੇ ਅਸੀਂ ਚੁੱਪ ਰਹੇ। ਅੰਮ੍ਰਿਤਸਰ ਦੇ ਵਿੱਚ ਆਉਣੇ ਆ ਤਾਂ ਅੰਮ੍ਰਿਤਸਰ ਦਾ ਜਿੱਥੋਂ ਇਹ ਸ਼ੁਰੂ ਹੁੰਦਾ ਦੁਆਰ, ਤਾਂ ਇੱਥੇ ਇੱਕ ਰੋਸ ਧਰਨਾ ਲੱਗਾ ਹੋਇਆ। ਭਾਈ ਬਲਦੇਵ ਸਿੰਘ ਜੀ ਵਡਾਲਾ, ਜਿਹੜੇ ਮੁੱਖ ਸਕੱਤਰ ਨੇ ਸਿੱਖ ਸਦਭਾਵਨਾ ਦਲ ਦੇ, ਉਹਨਾਂ ਨੇ 4 ਸਾਲਾਂ ਤੋਂ ਇੱਥੇ ਬੈਠੇ ਨੇ।
ਤਾਂ ਮੇਰੇ ਖਿਆਲ ਦੇ ਵਿੱਚ ਕੋਈ ਵੀ ਅਕਾਲੀ ਦਲ ਦਾ ਜਾਂ ਕੋਈ ਹੋਰ ਸਿਆਸੀ ਆਗੂ ਸ਼ਾਇਦ ਇਹਨਾਂ ਕੋਲ ਨਾ ਆਇਆ ਹੋਵੇ ਤੇ ਅਸੀਂ ਜ਼ਿਆਦਾ ਇਸ ਨੂੰ ਕਵਰ ਕਰਨ ਆਏ ਸੀ ਤਾਂ ਸਾਡੀ ਅਚਨਚੇਤ ਨਿਗਾਹ ਪਈ। ਵਡਾਲਾ ਸਾਹਿਬ ਨਾਲ ਗੱਲ ਕਰਾਂਗੇ। ਵਡਾਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਉਹ ਲੀਡਰ ਜਾਂ ਉਹ ਪੰਜਾਬ ਦੀ ਸਿੱਖ ਸਿਆਸਤ ਨਾਲ ਜੁੜੇ ਹੋਏ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਲਿਖਤੀ ਮਾਫੀ ਮੰਗਣ ਆਏ ਨੇ ਤੇ ਨਾਲ ਅਰਦਾਸ ਬੇਨਤੀ ਕੀਤੀ ਕਿ ਸਾਡੀ ਅਕਾਲੀ ਸਰਕਾਰ ਵੇਲੇ ਜਿਹੜੀਆਂ ਗਲਤੀਆਂ, ਭੁੱਲਾਂ, ਗੁਨਾਹ ਹੋਏ ਆ ਤੇ ਅਸੀਂ ਅੱਖਾਂ ਮੀਚ ਕੇ ਦੇਖਦੇ ਰਹੇ, ਉਹਨਾਂ ਦੀ ਅਸੀਂ ਮਾਫੀ ਮੰਗਦੇ ਹਾਂ। ਕਿਵੇਂ ਵੇਖਦੇ ਹੋ ਤੁਸੀਂ ਇਸ ਨੂੰ?
ਇਹ ਕਹਿ ਲਈਏ ਕਿ ਅਕਾਲੀ ਸ਼ਬਦ ਜਿਹੜਾ ਅਕਾਲ ਨੂੰ ਮੰਨਣ ਵਾਲਿਆਂ ਦਾ ਹੈ, ਇਹ ਬਾਦਲ ਦਲੀਆਂ ਦਾ ਟੋਲਾ ਹੈ। ਜਿਹੜਾ ਅਕਾਲ ਨੂੰ ਮੰਨਣ ਵਾਲੇ ਅਕਾਲੀਆਂ ਨੇ ਅਕਾਲ ਦੀ ਫੌਜ ਬਣਾਈ ਸੀ, ਗੁਰਦੁਆਰੇ ਦੇ ਪ੍ਰਬੰਧ ਨੂੰ ਸੁਚੱਜਾ ਪ੍ਰਚਾਰ ਪ੍ਰਸਾਰ ਨੂੰ ਚਲਾਉਣ ਵਾਸਤੇ, ਫਿਰ ਮਨੁੱਖੀ ਅਧਿਕਾਰਾਂ ਦੀ ਆਵਾਜ਼ ਨੂੰ ਬੁਲੰਦ ਰੱਖਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ ਹੀ ਸ਼੍ਰੋਮਣੀ ਅਕਾਲੀ ਦਲ ਪੈਦਾ ਹੋਇਆ, ਜਿਹਦੇ ਮੋਢੀ ਸਨ ਰੁਕਨਦੀਨ ਮੁਸਲਮਾਨ ਪਰਿਵਾਰ ਚੋਂ ਸਿੰਘ ਸੱਜੇ ਹੋਏ ਭਾਈ ਮਹਿਤਾਬ ਸਿੰਘ ਬੀਰ, ਜਿਨ੍ਹਾਂ ਖਾਲਸਾ ਬਰਾਦਰੀ ਬਣਾ ਕੇ 1920 ਵਿੱਚ ਇਹ ਸਾਰਾ ਇਹਦੀ ਸ਼ੁਰੂਆਤ ਕੀਤੀ ਸੀਗੀ। ਇਹ ਕਹਿ ਲਈਏ ਕਿ ਅੱਜ ਦਾ ਦਿਨ ਇਹ ਬਾਦਲ ਦਲੀਆਂ ਨੇ ਅਕਾਲੀ ਦਲ ਲਈ ਇੰਨਾ ਕੁ ਮਾੜਾ ਬਣਾ ਦਿੱਤਾ, ਇੰਨਾ ਕੁ ਖਤਰਨਾਕ ਬਣਾ ਦਿੱਤਾ ਕਿ ਅਕਾਲੀ ਦਲ ਨੂੰ ਇਹ ਸਿਵਿਆਂ ਤੱਕ ਲੈ ਗਏ ਬਾਦਲ ਦਲੀਏ। ਹੁਣ ਇਹ ਜਿਹੜੇ ਅੱਜ ਇਕੱਠੇ ਹੋ ਕੇ ਆਏ ਆ, ਜਦੋਂ ਕਿਸੇ ਜੱਜ ਕੋਲ ਤੁਸੀਂ ਸਾਹਮਣੇ ਹੁੰਦੇ ਹੋ ਤੇ ਜੱਜ ਫਾਈਲ ਮੰਗਦਾ, ਕੀਤਾ ਕੀ ਹੈ, ਉਹਦੇ ਸਜ਼ਾਵਾਂ ਕੀ ਨੇ, ਉਹ ਵਾਚੀਆਂ ਜਾਂਦੀਆਂ ਨੇ, ਫਿਰ ਪ੍ਰੈਸ ਵੀ ਛਪਦੀ, ਆਨਲਾਈਨ ਆਰਡਰ ਵੀ ਪੈਂਦਾ ਜੀ, ਸਾਰਾ ਕੁਝ ਲੋਕ ਜਨਤਕ ਹੁੰਦਾ ਵੀ ਇਹਨਾਂ ਨੇ ਕੀਤਾ ਕੀ। ਹੁਣ ਇਹ ਜਿਹੜੇ ਅੱਜ ਬੰਦੇ ਬਾਦਲ ਦਲ ਦੇ ਵਿੱਚੋਂ ਇੱਕ ਬਾਗੀ ਧੜਾ ਕਹਿ ਰਹੇ ਆ, ਨਾ ਇਹ ਬਾਗੀ ਸੀ, ਨਾ ਇਹ ਹੈਨ ਤੇ ਨਾ ਇਹ ਹੋਣਗੇ। ਇਹ ਉਹਨਾਂ ਦੀਆਂ ਸਾਰੀ ਉਮਰ ਬਾਦਲਕਿਆਂ ਦੀਆਂ ਚੱਪਲਾਂ 'ਚ ਪਾਣੀ ਪੀਣ ਵਾਲੇ ਲੋਕ ਨੇ। ਇਹਨਾਂ ਨੇ ਕਦੇ ਜ਼ਬਾਨ ਨਹੀਂ ਖੋਲ੍ਹੀ, ਚਾਹੇ ਉਹ 1978 ਦਾ ਕਾਂਡ ਸੀ, 1984 ਦਾ ਕਾਂਡ ਸੀ, 84 ਤੋਂ ਲੈ ਕੇ ਜਿਹੜਾ 94, 96, 2000 ਤੱਕ ਜਿੰਨਾ ਘਟਨਾਕ੍ਰਮ ਵਾਪਰਿਆ, ਨੌਜਵਾਨ ਮੁੰਡੇ ਮਾਰੇ ਜਾਣੇ ਔਰ ਜਿਹੜੇ ਕਾਤਲ ਸੀ ਉਹਨਾਂ ਨੂੰ ਫੀਤੀਆਂ ਲੱਗਣੀਆਂ, ਉਹਨਾਂ ਦੇ ਨਾਲ ਭਾਈਵਾਲੀ ਪਾਲਣੀ, ਗੁਰੂ ਕੀਆਂ ਵਿਰਾਸਤਾਂ ਟੁੱਟੀਆਂ ਨੇ, ਇਤਿਹਾਸ ਵਿਗਾੜੇ ਨੇ, ਗੁਰੂ ਸਾਹਿਬਾਂ ਦੀ ਕਿਰਦਾਰ ਕੁਸ਼ੀ ਕੀਤੀ ਇਹਨਾਂ ਲੋਕਾਂ ਨੇ। ਇਸੇ ਜੁੰਡਲੀ ਨੇ ਵਿੱਚ ਬੈਠ ਕੇ ਕੀਤੀ ਹੈ, ਬਾਹਰ ਨਹੀਂ ਸੀ। ਪੰਜ ਵਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣਦਾ ਤੇ ਇਹ ਲੋਕ ਨਾਲ ਰਹੇ ਨੇ ਸ਼ੁਰੂ ਤੋਂ ਲੈ ਕੇ। ਇਹ ਘਟਨਾਕ੍ਰਮ ਨਾਲ ਇਹਨਾਂ ਦੀ ਹਾਜ਼ਰੀ 'ਚ ਵਾਪਰੇ, ਬਰਾਬਰ ਦੇ ਭਾਗੀਦਾਰ ਨੇ। ਫਿਰ ਬੇਅਦਬੀ ਕਾਂਡ ਵਾਪਰਦੇ ਆ।
ਬੰਦੀ ਸਿੰਘਾਂ ਦੀ ਗੱਲ, ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਇਹਨਾਂ ਨੇ ਭੇਜੇ ਨੇ। ਅਟੈਕ ਇਹਨਾਂ ਦੀਆਂ ਚਿੱਠੀਆਂ ਨੇ ਕਰਵਾਏ ਆ। ਹੁਣ ਆ ਕੇ 328 ਪਾਵਨ ਸਰੂਪ ਚੋਰੀ ਇਹਨਾਂ ਨੇ ਵੇਚੇ ਆ, ਜਿਹਦਾ ਸਿਰਫ 3 ਸਾਲਾਂ ਦੀ ਅਸੀਂ ਗੱਲ ਕਰ ਰਹੇ ਹਾਂ, 2015 ਤੋਂ 18 ਦੀ ਪੜਤਾਲ ਹੈ। ਜਿਹੜੀ 2000 ਜਾਂ 1996 ਤੋਂ ਲੈ ਕੇ 24 ਤੱਕ ਹੋਣੀ ਹੈ, ਉਹ ਤੇ ਅਜੇ ਫਾਈਲਾਂ ਹੀ ਬੰਦ ਪਈਆਂ ਹੋਈਆਂ। ਇਹਦਾ ਮਤਲਬ ਇਹ ਸਾਰੀ ਜੁੰਡਲੀ ਗੋਲਕ ਚੋਰ ਵੀ ਹੈ, ਇਹ ਵਿਰਾਸਤਾਂ ਤੋੜਨ ਵਾਲੀ ਵੀ ਹੈ, ਇਹ ਨੌਜਵਾਨੀ ਦੀ ਕਾਤਲ ਵੀ ਹੈ। ਇਹਨਾਂ ਨੇ ਪੰਜਾਬ ਨੂੰ ਨਸ਼ਿਆਂ 'ਚ ਵੀ ਡੋਬਿਆ, ਇਹਨਾਂ ਨੇ ਪੰਜਾਬ ਦੇ ਪਾਣੀ ਵੇਚੇ ਨੇ, ਇਹਨਾਂ ਨੇ ਪੰਜਾਬ ਦੇ ਚੰਡੀਗੜ੍ਹ ਖੁਹਾਏ ਨੇ, ਇਹਨਾਂ ਨੇ ਕੁਰਸੀ ਤੇ ਚੌਧਰ ਦੀ ਖਾਤਰ ਪੰਜਾਬ ਤੇ ਪੰਥ ਦਾ ਸੱਤਿਆਨਾਸ਼ ਕੀਤਾ ਵੀ ਨਾਲ ਕੱਖ ਨਹੀਂ ਜਾਣਾ, ਇੱਥੇ ਵੀ ਛੱਡ ਕੇ ਕੱਖ ਨਹੀਂ ਜਾਣਾ। ਇਹ ਉਹ ਲੋਕ ਨੇ ਜਿਨ੍ਹਾਂ ਨੇ ਕਮਰ ਕਸੇ ਕੀਤੇ ਹੋਏ ਆ। ਅੱਜ ਇਹ ਸਾਰੇ ਕਿਹੜੇ ਮੂੰਹ ਨਾਲ ਤੇ ਕਿਹੜੇ ਅਕਾਲ ਤਖਤ ਤੇ ਆ ਰਹੇ ਹੋ ਤੁਸੀਂ? ਇਹਨਾਂ ਨੂੰ ਪੁੱਛੋ ਵੀ ਜਦੋਂ ਮੁੱਖ ਮੰਤਰੀ ਤੁਹਾਡੀ ਜੰਜ ਪਾਪੀਆਂ ਦੀ ਅਕਾਲ ਤਖਤ ਦੇ ਦਰਵਾਜ਼ਿਆਂ ਨੂੰ ਠੁੱਡ ਮਾਰਦੀ ਆ, ਅੱਜ ਇਹ ਪੌੜੀਆਂ ਕਿਹੜੇ ਮੂੰਹ ਨਾਲ ਚੜ੍ਹ ਰਹੀ ਹੈ? ਉਦੋਂ ਬਾਅਦ ਅਕਾਲ ਤਖਤ ਦੇ ਜਥੇਦਾਰ ਨੂੰ ਗਲੋਂ ਫੜ ਕੇ ਤੁਸੀਂ ਕੰਧ ਨਾਲ ਵੀ ਮਾਰਦੇ ਹੋ। ਉਹ ਕਿਹੜਾ ਜਥੇਦਾਰ ਅੱਜ ਰਾਤੋਂ ਰਾਤ ਅਕਾਲੀ ਫੂਲਾ ਸਿੰਘ ਬਣ ਗਿਆ ਜਿਹਦੇ ਕੋਲ ਪੇਸ਼ ਹੋ ਰਿਹਾ ਹੈ? ਫਿਰ ਜਦੋਂ ਸਿੰਘ ਸਾਹਿਬ ਰਣਜੀਤ ਸਿੰਘ ਨੂੰ ਲਾਹਿਆ ਗਿਆ, ਉਹ ਜਥੇਦਾਰ ਨਹੀਂ ਸੀ, ਉਹਨੂੰ ਜਲੀਲ ਕਰਕੇ ਤੁਸੀਂ ਲਾਹਿਆ।
ਬਿਲਕੁਲ।
ਫਿਰ ਗਿਆਨੀ ਪੂਰਨ ਸਿੰਘ ਨੂੰ ਜਥੇਦਾਰ ਬਣਾਇਆ। ਇਹੀ ਬੀਬੀ ਜਗੀਰ ਕੌਰ ਕਹਿੰਦੀ ਸੀ, ਜਥੇਦਾਰ ਨਹੀਂ ਵੱਡਾ ਹੁੰਦਾ, ਪ੍ਰਧਾਨ ਵੱਡੀ ਹੁੰਦੀ ਹੈ।
ਜੀ।
ਤੇ ਅੱਜ ਜਥੇਦਾਰ ਰਾਤੋਂ ਰਾਤ ਵੱਡਾ ਕਿਵੇਂ ਹੋ ਗਿਆ ਇਹਨਾਂ ਨੂੰ ਮਾਫੀ ਦੇਣ ਵਾਸਤੇ? ਇਹ ਸਾਰੇ ਦਾ ਸਾਰਾ ਡਰਾਮਾ ਆ, ਇੱਥੇ ਕੋਈ ਪੰਥਕ ਨਹੀਂ। ਹੁਣ ਇਹ ਕਹਿ ਲਈਏ, ਉਹ ਕਹਿੰਦੇ ਹੁੰਦੇ ਨੇ ਆਪਣੇ ਪੁਰਾਣੇ ਬਜ਼ੁਰਗ ਕਿ ਉਹ ਪਤਾ ਨਹੀਂ ਖਾਣ ਪੀਣ ਨੂੰ ਉਹ ਲੂੰਬੜੀਆਂ ਕਿ ਬਾਂਦਰੀਆਂ ਤੇ ਡੰਡੇ ਖਾਣ ਨੂੰ ਰਿੱਛ। ਹੁਣ ਇਹਨਾਂ ਕੱਲਾ ਰਿੱਛ ਕੁੱਟਣ ਦੀ ਉਹ ਗੱਲ ਕਵਾਇਦ ਸ਼ੁਰੂ ਕਰ ਲਈ ਵੀ ਇੱਕ ਕੱਲੇ ਰਿੱਛ ਕੁੱਟਿਆਂ ਕੀ ਮਸਲੇ ਹੱਲ ਹੋ ਜਾਣਗੇ?
ਜੀ।
ਇਹ ਸਾਰਾ ਸਿਸਟਮ ਬਦਲਣਾ ਪਊਗਾ ਤੁਹਾਨੂੰ, ਇਹ ਸਾਰੀ ਜੁੰਡਲੀ ਬਾਹਰ ਕੱਢਣੀ ਹੋਊਗੀ। ਤੇ ਸਰਦਾਰ ਕਪੂਰ ਸਿੰਘ ਹੋਣਾਂ ਨੇ ਜਿਹੜੀ ਗੱਲ ਕਹੀ ਸੀ, ਮੈਂ ਦੁਹਰਾ ਦਿੰਨਾ ਆ। ਉਹ ਕਹਿੰਦੇ ਜੀ ਪੰਥ ਤੇ ਪੰਜਾਬ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ?
ਜੀ।
ਉਹ ਕਹਿੰਦੇ ਪੰਜਾਬ ਤੇ ਪੰਥ ਨੂੰ ਖਤਰਾ ਬਾਹਰੋਂ ਨਹੀਂ, ਅਕਾਲੀਆਂ ਤੋਂ ਖਤਰਾ ਹੈ।
ਜੀ।
ਪੈਸੇ ਮੈਂ ਦਿੰਨਾ, ਰੱਸੇ ਲਿਆਓ, ਇਹਨਾਂ ਨੂੰ ਫਾਹ ਦੇ ਦਿਓ, ਪੰਥ ਬਚ ਜੂ।
ਜੀ।
ਜੇ ਇਹ ਰਹਿ ਗਏ ਤੇ ਪੰਥ ਨੂੰ ਫਾਹੇ ਲੱਗਣ ਤੋਂ ਕੋਈ ਬਚਾ ਨਹੀਂ ਸਕਦਾ।
ਜੀ।
ਅੱਜ ਉਹੀ ਗੱਲ ਅਸੀਂ ਕਹਿ ਰਹੇ ਹਾਂ। ਹੁਣ ਇਹ 328 ਪਾਵਨ ਸਰੂਪ ਚੋਰੀ ਇਹਨਾਂ ਵਿੱਚ ਹੈ।
ਜੀ।
ਇਹ ਵੱਡਾ ਸੰਗੀਨ ਅਪਰਾਧ ਹੈ ਔਰ ਉਹਦੇ ਤੇ ਵੀ ਇਹਨਾਂ ਲੋਕਾਂ ਦੀ ਚੁੱਪ ਰਹੀ ਹੈ ਹੁਣ ਤੱਕ, ਕੁਸਕੇ ਤੱਕ ਨਹੀਂ। ਇਸ ਲਈ ਇਹ ਇਹ ਡਰਾਮਾ ਆ ਤੇ ਪੰਜਾਬ ਦੇ ਲੋਕ ਹੁਣ ਇਹਨਾਂ ਡਰਾਮਿਆਂ 'ਚ ਕਦੇ ਨਹੀਂ ਆਉਣਗੇ। ਇਹ ਵੀ ਦੱਸਣ ਨਾਲੇ ਵੀ ਡਰੱਗ ਦੇ ਮਾਮਲੇ 'ਚ ਕੌਣ ਤੁਹਾਡਾ ਜਰਨੈਲ ਸੀ ਜਿਹੜਾ ਡੀਐਸਪੀ ਸੇਖੋਂ ਨੇ ਨੰਗਾ ਕੀਤਾ, ਵੀਡੀਓ ਪਾ ਕੇ ਕਿਹਾ ਸੀ, ਚੈਲੰਜ ਕੀਤਾ ਸੀਗਾ ਵੀ ਆਓ ਮੈਂ ਸਾਹਮਣੇ ਆਉਣਾ ਵੀ ਤੁਸੀਂ ਆਹ ਕਾਰੇ ਕੀਤੇ ਕਿ ਨਹੀਂ ਕੀਤੇ।
ਬਿਲਕੁਲ ਵਡਾਲਾ ਸਾਹਿਬ, ਸਵਾਲ ਇਹੀ ਉੱਠਦੇ ਨੇ ਕਿ ਜਿਸ ਤਰ੍ਹਾਂ ਤੁਸੀਂ ਇੱਕ ਲੰਬਾ ਸੰਖੇਪ ਦੇ ਵਿੱਚ ਦੱਸਿਆ ਕਿ ਕਿਵੇਂ ਕਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਵੀ ਇਹ ਜ਼ਿਆਦਤੀਆਂ ਕਰਦੇ ਆਏ ਆ ਤੇ ਹੋਰ ਵੀ ਬਹੁਤ ਜ਼ਿਆਦਾ ਕੁਝ। ਇੱਥੇ ਇਹ ਵੀ ਸਵਾਲ ਉੱਠਦਾ ਗਾ ਵੀ ਸਮੇਂ-ਸਮੇਂ ਤੇ ਜਥੇਦਾਰ ਜਿਹੜੇ ਅਕਾਲ ਤਖਤ ਸਾਹਿਬ ਦੇ, ਉਹ ਬਾਦਲ ਪਰਿਵਾਰ ਦੇ ਦਿੱਤੇ ਹੋਏ ਲਿਫਾਫੇ ਚੋਂ ਵੀ ਨਿਕਲਦੇ ਆਏ ਆ। ਇਹ ਵੀ ਸੰਭਾਵਨਾਵਾਂ ਹੋ ਸਕਦੀਆਂ ਨੇ ਭਵਿੱਖ 'ਚ ਕਿ ਜਿਸ ਜਥੇਦਾਰ ਨੂੰ ਅੱਜ ਇਹ ਆਪਣਾ ਮਾਫੀਨਾਮਾ ਦੇ ਕੇ ਗਏ ਆ, ਜਿਹਦੇ ਵਿੱਚ ਇੱਥੋਂ ਤੱਕ ਗੱਲਾਂ ਲਿਖੀਆਂ ਨੇ ਕਿ ਅਕਾਲੀ ਦਲ ਦਾ ਪ੍ਰਧਾਨ ਬਦਲਿਆ ਜਾਵੇ, ਹੋ ਸਕਦਾ ਹੈ ਜਿਵੇਂ ਪਹਿਲਾਂ ਅਕਾਲੀ ਜਥੇਦਾਰ ਬਾਦਲਾਂ ਦੇ ਲਿਫਾਫੇ ਚੋਂ ਨਿਕਲਦੇ ਰਹੇ ਆ, ਹੋ ਸਕਦਾ ਸੁਖਬੀਰ ਬਾਦਲ ਤੇ ਉਹਨਾਂ ਦੀ ਪਾਵਰ ਜਥੇਦਾਰ ਸਾਹਿਬ ਨੂੰ ਹੀ ਜਿਹੜਾ ਹੈਗਾ ਚੇਂਜ ਕਰ ਦੇਣ।
ਇਹ ਕਰਮਚਾਰੀ ਜਥੇਦਾਰ ਨੇ ਜੀ, ਲਿਫਾਫਿਆਂ ਚੋਂ ਨਿਕਲਣੇ ਹੋਰ ਗੱਲ, ਇਹ ਮੁਲਾਜ਼ਮ ਨੇ। ਇਹ ਕੀ ਲਿਖੇ ਕਿ ਜਿਹੜੇ ਸੀਰੀ ਰੱਖੇ ਹੋਏ ਕਾਮੇ ਆ, ਉਹ ਜਥੇਦਾਰ ਲਾਏ ਹੋਏ ਆ। ਤੇ ਇਹੋ ਜਿਹੇ ਜਥੇਦਾਰ ਅਕਾਲੀ ਫੂਲਾ ਸਿੰਘ ਬਣ ਕੇ ਇਹਨਾਂ ਨੂੰ ਕਿਵੇਂ ਸਜ਼ਾ ਦੇ ਦੇਣਗੇ ਜੀ? ਜੇ ਹੁੰਦਾ ਅਕਾਲੀ ਫੂਲਾ ਸਿੰਘ, ਇਹਨਾਂ ਦੀ ਜੁਰਤ ਨਾ ਪੈਂਦੀ ਪੌੜੀਆਂ ਚੜ੍ਹਨ ਦੀ ਜੀ, ਵੀ ਇੰਨੇ ਤੁਸੀਂ ਗੁਨਾਹ ਕੀਤੇ ਨੇ, ਤੁਹਾਡੇ ਗੁਨਾਹਾਂ ਦੀ ਮਾਫੀ ਨਹੀਂ, ਸਜ਼ਾ ਹੈ। ਤੇ ਤੁਸੀਂ ਕਿਹੜੇ ਮੂੰਹ ਨਾਲ ਮਾਫੀ ਮੰਗ ਰਹੇ ਹੋ? ਮਾਫੀ ਹੁੰਦੀ ਹੈ, ਤੁਸੀਂ ਕੋਈ ਬੱਜਰ ਕੁਰਹਿਤ ਕੀਤੀ, ਦਾੜ੍ਹੀ ਕੱਟ ਲਈ, ਸ਼ਰਾਬ ਪੀ ਲਈ, ਪਰਗਮਨ ਕਰਤਾ, ਮੁਰਦਾਰ ਖਾ ਲਿਆ, ਚਾਰ ਕੁਰਹਿਤਾਂ ਸੀਗੀਆਂ, ਨਿੱਜੀ ਤੌਰ ਤੇ ਤੁਸੀਂ ਉਹ ਗਲਤੀ ਕੀਤੀ ਆ, ਪੰਜ ਪਿਆਰਿਆਂ ਤੋਂ ਮਾਫੀ ਮੰਗੋ ਜਾ ਕੇ, ਉਹ ਵੀ ਇੱਕ ਵਾਰ ਜਾਂ ਦੋ ਵਾਰ, ਤੀਜੀ ਵਾਰੀ ਨਹੀਂ। ਹੁਣ ਤੁਸੀਂ ਤੇ ਇਹਦੇ ਤੋਂ ਹਟ ਕੇ ਇੱਕ ਉਹ ਲੋਕ ਨੇ ਜਿਹੜੇ ਬਾਹਰ ਗੁਨਾਹ ਕਰਕੇ ਅਕਾਲ ਤਖਤ ਤੇ ਮਾਫੀ ਮੰਗਦੇ ਆ, ਤੁਸੀਂ ਤੇ ਗੁਨਾਹ ਹੀ ਅਕਾਲ ਤਖਤ ਤੇ ਕੀਤੇ ਆ। ਤੇ ਕਿਹੜੇ ਮੂੰਹ ਨਾਲ ਇੱਥੇ ਆ ਕੇ ਮਾਫੀ ਮੰਗ ਰਹੇ ਹੋ? ਤੇ ਕਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਅਸੀਂ ਬਾਦਲਾਂ ਤੋਂ ਵੱਖਰੀ ਹੈ? ਪਹਿਲਾਂ ਬਾਦਲ ਆ ਕੇ ਮਾਫੀ ਮੰਗ ਗਿਆ ਸੀ, ਉਹ ਕਹਿੰਦਾ ਜਾਣੇ ਅਣਜਾਣੇ 'ਚ। ਹੁਣ ਇਹ ਆ ਗਿਆ ਟੋਲਾ। ਇਹ ਜਾਣੇ ਅਣਜਾਣੇ ਵਾਲੇ ਕਿਹੜੇ ਨੇ? ਸਾਹਮਣੇ ਰੱਖਣ, ਤੇ ਨਹੀਂ ਤਾਂ ਫਿਰ ਸਾਨੂੰ ਬੁਲਾ ਲੈਣ। ਸਵਾਲ ਇਹਨਾਂ ਦੇ ਹੋਣਗੇ, ਜਵਾਬ ਸਾਡੇ। ਸਵਾਲ ਤੁਹਾਡੇ ਹੋਣਗੇ, ਜਵਾਬ ਇਹਨਾਂ ਦੇ, ਵਿਦ ਪ੍ਰੂਫ ਹੋਣਗੇ। ਦੂਸ਼ਣਬਾਜ਼ੀ ਨਹੀਂ ਹੋਊਗੀ। ਤੇ ਫਿਰ ਲਿਆਓ ਅਕਾਲੀ ਫੂਲਾ ਸਿੰਘ ਜੱਜ, ਜਿਹੜਾ ਉਸੇ ਵਕਤ ਹੀ ਇਹਨਾਂ ਨੂੰ ਪੁੱਠਾ ਟੰਗੇ ਵੀ ਆਹ ਰੱਸੇ ਵੀ ਲੈ ਲਓ ਤੇ ਹੁਣੇ ਇਹਨਾਂ ਨੂੰ ਫਾਹੇ ਲਾ ਦਿਓ। ਇਸ ਲਈ ਇਹ ਸਾਰੇ ਦਾ ਸਾਰਾ ਡਰਾਮਾ ਹੈ, ਲੋਕਾਂ ਨੂੰ ਗੁੰਮਰਾਹ ਕਰਨ ਦੀ ਇੱਕ ਸਾਜ਼ਿਸ਼ ਹੈ ਕਿ ਪੰਜਾਬ ਹੁਣ ਉਸ ਮਹਾਜ਼ ਤੇ ਖੜ੍ਹਾ ਹੈ। ਉਹਦਾ ਭਰੋਸਾ ਜਿਹੜਾ ਸੀ ਕਾਂਗਰਸ ਸਰਕਾਰ ਤੋਂ ਉੱਠਿਆ, ਉਹਨਾਂ ਦਾ ਭਰੋਸਾ ਬੀਜੇਪੀ ਅਕਾਲੀਆਂ ਤੋਂ ਉੱਠਿਆ, ਉਹਨਾਂ ਦਾ ਭਰੋਸਾ ਆਮ ਆਦਮੀ ਪਾਰਟੀ ਤੋਂ ਉੱਠਿਆ। ਹੁਣ ਪੰਜਾਬ ਦੇ ਲੋਕ ਕਿਤੇ ਚੌਥਾ ਸ਼ੇਰੇ ਪੰਜਾਬ ਦਲ ਖੜ੍ਹਾ ਨਾ ਕਰ ਦੇਣ।
ਉਹਨੂੰ ਰੋਕਣ ਲਈ ਇਹ ਡਰਾਮੇ ਨੇ ਕਿ ਵੇਖੋ ਆਹ ਨਵਾਂ ਧੜਾ ਆ ਗਿਆ, ਹੁਣ ਇਹਦੀ ਆਪਾਂ ਗੱਲ ਕਰਦੇ ਹਾਂ। ਇਹ ਪੰਜ ਵਾਰ ਸਿਸਟਮ 'ਚ ਰਹਿ ਚੁੱਕੇ ਆ। ਸ਼੍ਰੋਮਣੀ ਕਮੇਟੀ ਇਹਨਾਂ ਕੋਲੇ ਦਹਾਕਿਆਂ ਤੋਂ ਹੈ। ਤਖਤਾਂ ਦੇ ਜਥੇਦਾਰ ਇਹਨਾਂ ਨੇ ਬੋਝਿਆਂ 'ਚ ਪਾਏ ਹੋਏ ਸੀ, ਜਿਹੜੇ ਚੰਡੀਗੜ੍ਹ ਜਾ ਕੇ ਸੀਰੀ ਬਣ ਕੇ ਹੁਕਮਨਾਮੇ ਜਾਰੀ ਕਰਦੇ ਸੀ।
ਮੈਂ ਉਸੇ ਸਵਾਲ ਵੱਲ ਹੀ ਆ ਰਿਹਾ ਸੀ ਵਡਾਲਾ ਸਾਹਿਬ ਕਿ ਇਹ ਬਿਰਤਾਂਤ ਇੰਨਾ ਗੁੰਝਲਦਾਰ ਹੈ ਕਿ ਜਿੱਥੇ ਇਹ ਭਾਗੀਦਾਰ ਨੇ ਉਹ ਉਹਨਾਂ ਗੁਨਾਹਾਂ ਦੇ, ਉਹਨਾਂ ਗਲਤੀਆਂ ਦੇ, ਉੱਥੇ ਸਵਾਲ ਐਸਜੀਪੀਸੀ ਤੇ ਵੀ ਉੱਠਦੇ ਨੇ ਤੇ ਉੱਥੇ ਸਵਾਲ ਉਸ ਸਮੇਂ ਦੇ ਜਥੇਦਾਰ ਤੇ ਵੀ ਉੱਠਦੇ ਨੇ, ਜਦੋਂ ਬੈਠੇ ਬਿਠਾਏ ਸੌਦਾ ਸਾਧ ਨੂੰ ਮਾਫੀਨਾਮਾ ਦਿੱਤਾ ਗਿਆ ਔਰ ਉਸ ਤੋਂ ਬਾਅਦ 90-95 ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਦੇ ਖਾਤੇ ਦੇ ਵਿੱਚੋਂ ਅਖਬਾਰਾਂ ਦੇ ਵਿੱਚ ਛਾਪੇ ਗਏ। ਫਿਰ ਤਾਂ ਇਹਨਾਂ ਨੂੰ ਤਾਂ ਚਲੋ ਅਕਾਲ ਤਖਤ ਸਾਹਿਬ ਮਾਫ ਕਰ ਦੇਗਾ, ਪਰ ਐਸਜੀਪੀਸੀ ਨੂੰ ਜਾਂ ਉਸ ਸਮੇਂ ਦੇ ਜਥੇਦਾਰ ਨੂੰ ਕੌਣ ਮਾਫ ਕਰੇਗਾ?
ਹੁਣ ਅਕਾਲੀ ਫੂਲਾ ਸਿੰਘ ਤੇ ਅਕਾਲੀ ਦੀ ਇਹ ਗੱਲ ਕਰ ਰਹੇ ਆ। ਅਕਾਲੀ ਹੁੰਦਾ ਅਕਾਲ ਨੂੰ ਮੰਨਣ ਵਾਲਾ। ਇਹ ਅਕਾਲ ਨੂੰ ਛੱਡ ਕੇ ਜਿਹਨੂੰ ਪਾਪਾ ਜੀ ਕਹਿੰਦੇ ਆ, ਉਹ ਇਹਨਾਂ ਦਾ ਜੇਲ੍ਹ 'ਚ ਹੈ। ਉਹਦੇ ਲਈ ਇਹਨਾਂ ਨੇ 95 ਲੱਖ ਗੋਲਕ ਦਾ ਖਰਚ ਕਰ ਦਿੱਤਾ ਦੀ ਹੈ। ਤੇ ਫਿਰ ਕਿਹੜੇ ਪਾਸਿਓਂ ਇਹ ਕਿਹੜੇ ਮੂੰਹ ਨਾਲ ਕਹਿ ਰਹੇ ਅਸੀਂ ਅਕਾਲੀ ਹਾਂ? ਤੇ ਉਹ ਜਥੇਦਾਰ ਵੀ ਜਿਹੜੇ ਦੋਸ਼ੀ ਨੇ, ਉਹ ਜਥੇਦਾਰ ਨਹੀਂ, ਉਹ ਸੀਰੀ ਨੇ। ਤੇ ਸਜ਼ਾ ਤੇ ਸੀਰੀਆਂ ਨੂੰ ਵੀ ਮਿਲਣੀ ਚਾਹੀਦੀ ਹੈ, ਜਿਨ੍ਹਾਂ ਪੰਥ ਨੂੰ ਪਿੱਠ ਦੇ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗਲਤ ਉੱਥੇ ਲਿਆਂਦੇ ਹੁਕਮਨਾਮੇ ਤੇ ਫਿਰ ਉਹਨਾਂ ਨੂੰ ਕਦੇ ਮਾਫ ਕੀਤਾ ਤੇ ਕਦੇ ਕੁਛ ਕੀਤਾ। ਤੇ ਉਹਨਾਂ ਦੇ ਵਿੱਚੋਂ ਇੱਕ ਗਿਆਨੀ ਮੱਲ ਸਿੰਘ ਸੀਗਾ, ਜਿਹੜਾ ਕਿਤੇ ਨਾ ਕਿਤੇ ਰੱਖਦਾ ਸੀ ਗੁਰੂ ਘਰ ਲਈ, ਉਹਨੂੰ ਇਹ ਸੱਲ ਜਿਹੜਾ ਸੀ ਲੈ ਕੇ ਮਰ ਗਿਆ, ਕਿਉਂਕਿ ਇਹ ਹੁਕਮਨਾਮੇ ਤੋਂ ਬਾਅਦ ਅਸੀਂ ਉਹਨੂੰ ਫਤਿਹ ਬੁਲਾਈ, ਅੱਜ ਤੋਂ ਬਾਅਦ ਸਿੰਘ ਸਾਹਿਬ ਤੁਹਾਡੇ ਮੱਥੇ ਨਹੀਂ ਲੱਗਣਾ, ਔਰ ਵਾਕਈ ਨਹੀਂ ਲੱਗੇ ਅਸੀਂ। ਉਹਨਾਂ ਦੇ ਮਰਨ ਤੇ ਵੀ ਮੈਂ ਨਹੀਂ ਸੀ ਗਿਆ। ਮੈਂ ਕਿਹਾ ਚੇਤੇ ਰੱਖਿਓ ਜਿਹੜਾ ਕੰਮ ਤੁਸੀਂ ਕਰ ਲਿਆ। ਪਰ ਉਹ ਵਾਪਸ ਲੈਣ ਵਾਲਿਆਂ ਚੋਂ ਮੋਹਰੀ ਸੀ ਮੱਲ ਸਿੰਘ ਜੀ ਹੋਣੀ। ਉਹ ਉਸ ਬੰਦੇ ਨੇ ਇਹ ਮਹਿਸੂਸ ਕੀਤਾ, ਇਹ ਗਲਤ ਹੋਇਆ, ਉਹ ਟੈਨਸ਼ਨ ਉਹਨੂੰ ਕਿਤੇ ਨਾ ਕਿਤੇ ਲੈ ਕੇ ਗਈ। ਪਰ ਆਹ ਜਿਹੜੇ ਸੀਗੇ, ਇਹ ਤੇ ਉਦੋਂ ਵੱਧ ਅੱਗੇ ਹੋ ਹੋ ਛਾਲਾਂ ਮਾਰਦੇ ਨੇ। ਇਹਨਾਂ ਨੂੰ ਭਾਵੇਂ ਰਾਤ ਨੂੰ ਸੀਰੀ ਲਾ ਦਿਓ, ਸਵੇਰੇ ਜਥੇਦਾਰ ਲਾ ਦਿਓ, ਅਗਲੇ ਦਿਨ ਭਾਵੇਂ ਫੇਰ ਸੀਰੀ ਲਾ ਦਿਓ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਤੁਸੀਂ ਲੰਬੇ ਸਮੇਂ ਤੋਂ, 4 ਸਾਲਾਂ ਤੋਂ ਬੈਠੇ ਹੋ, 4 ਸਾਲਾਂ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ, ਸਮੇਂ-ਸਮੇਂ ਤੇ ਆਵਾਜ਼ ਉਠਾ ਰਹੇ ਹੋ। 328 ਸਰੂਪ ਜਿਹੜੇ ਚੋਰੀ ਹੋਏ, ਉਹਦਾ ਜਵਾਬ ਹਾਲੇ ਤੱਕ ਨਾ ਅਕਾਲੀ ਦਲ ਨੇ ਦਿੱਤਾ, ਨਾ ਸ਼੍ਰੋਮਣੀ ਕਮੇਟੀ ਨੇ, ਨਾ ਜਥੇਦਾਰ ਸਾਹਿਬ ਨੇ। ਤੁਸੀਂ ਇੱਥੇ ਬੈਠੇ ਹੋ, ਸਭ ਦੀ ਨਜ਼ਰ ਪੈਂਦੀ ਹੈ ਵੀ ਵਡਾਲਾ ਸਾਹਿਬ ਇੱਥੇ ਬੈਠੇ ਨੇ। ਅੱਜ ਜਿਹੜੇ ਉਹ ਇੱਥੋਂ ਦੀ ਲੰਘੇ ਹੋਣੇ ਆ, ਅੱਜ ਉਹਨਾਂ ਦਾ ਮਨ ਨਹੀਂ ਕੀਤਾ ਵੀ ਅਸੀਂ ਇਹਨਾਂ ਕੋਲੇ ਵੀ ਜਾਈਏ, ਇਹਨਾਂ ਨੂੰ ਨਾਲ ਤੋਰੀਏ?
ਇਹ ਉਹਨਾਂ ਨੂੰ ਪੁੱਛਿਓ ਵੀ ਅਕਾਲੀ ਸ਼ਬਦ ਲਾ ਕੇ, ਨੀਲੀਆਂ ਪੱਗਾਂ ਬੰਨ੍ਹ ਕੇ ਲੋਕਾਂ ਨੂੰ ਬੁੱਧੂ ਬਣਾਉਣ ਵਾਲੇ ਹੋ, ਗੁਰੂ ਗ੍ਰੰਥ ਸਾਹਿਬ ਦੀ ਗੱਲ ਤਾਂ ਦੂਰ ਦੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਵੇਲੇ ਹਾ ਦਾ ਨਾਅਰਾ ਤਾਂ ਮੁਸਲਮਾਨ ਵੀ ਮਾਰ ਗਿਆ ਸੀ ਵੀ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਤੇ ਸਿਕੰਦਰ ਵਰਗਿਆਂ ਨੇ ਦੁਨੀਆ ਲੁੱਟੀ, ਪਰ ਜਦੋਂ ਗੁਰੂ ਦੀ ਗੱਲ ਆਈ ਤੇ ਸਿਕੰਦਰ ਵੀ ਆਪਣੇ ਗੁਰੂ ਨੂੰ ਕਹਿ ਗਿਆ ਸੀ, ਜੇ ਗੁਰੂ ਰੁੜ੍ਹ ਗਿਆ ਤੇ ਲੱਖ ਲਾਹਨਤ ਸਿਕੰਦਰ ਦੇ। ਤੁਹਾਡਾ ਗੁਰੂ ਤੁਸੀਂ ਚੋਰੀ ਵੇਚਤਾ, 4 ਸਾਲ ਤੋਂ ਬੈਠੇ ਆ, ਇੱਥੇ ਆਉਣ ਦੀ ਤਾਂ ਛੱਡੋ, ਜਗੀਰ ਕੌਰ ਬੀਬੀ ਪ੍ਰਧਾਨ ਰਹੀ ਹੈ, ਲੌਂਗੋਵਾਲ ਪ੍ਰਧਾਨ ਰਿਹਾ ਹੈ, ਇਹਨਾਂ ਦੇ ਹੋਰ ਟੁਕੜ ਬੋਝ ਸਕੱਤਰ ਰਹੇ ਆ, ਤੇ ਧਾਮੀ ਸਾਹਿਬ ਵੀ ਉਸੇ ਹੀ ਬਰਾਤ ਦੇ ਬਰਾਤੀ ਨੇ। ਤੇ ਫਿਰ ਇਹ ਕਿਹੜੇ ਮੂੰਹ ਨਾਲ ਗੱਲ ਕਰਦੇ ਕਿ ਅੱਜ ਅਸੀਂ ਜਥੇਦਾਰ ਤੇ ਅਕਾਲੀ? ਜਿੱਦਣ ਇਹਨਾਂ ਨੂੰ ਮੈਂ ਫਿਰ ਕਹਿੰਦਾ, ਸਰਦਾਰ ਕਪੂਰ ਸਿੰਘ ਸੱਚ ਕਹਿ ਗਏ ਸੀ, ਇਹ ਫਾਹੇ ਲਾ ਦਿਓ, ਪੰਥ ਫਾਹੇ ਲੱਗਣ ਤੋਂ ਬਚ ਜੂ, ਅਕਾਲੀ ਬਚ ਜਾਣਗੇ, ਤੇ ਜੇ ਇਹ ਜਿਉਂਦੇ ਨੇ ਤੇ ਤੁਹਾਨੂੰ ਕੋਈ ਬਚਾ ਨਹੀਂ ਸਕਦਾ।
ਕਿਤੇ ਇਹਦੇ ਪਿੱਛੇ ਇਹ ਕੋਈ ਪਲੈਨਿੰਗ ਤਾਂ ਨਹੀਂ ਹੈ ਵੀ ਜਿਹੜਾ ਅਕਾਲੀ ਦਲ ਬਿਲਕੁਲ ਹਾਸ਼ੀਏ ਤੇ ਚਲਾ ਗਿਆ ਤੇ ਅਕਾਲੀ ਦਲ ਦਾ ਜਿਹੜਾ ਖਲਾ ਗਾ ਉਹ ਲੋਕਾਂ ਨੇ ਹੋਰ ਪੰਥਕ ਰੂਪ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਦੇ ਰੂਪ ਦੇ ਵਿੱਚ ਉੱਭਰ ਕੇ ਆਇਆ, ਵੀ ਕਿਤੇ ਇਹ ਨਾ ਹੋਵੇ ਸੁਖਬੀਰ ਬਾਦਲ ਜਾਂ ਅਕਾਲੀ ਦਲ ਦੇ ਉਹਨਾਂ ਦੇ ਨਾਲ ਦੇ ਸਾਥੀ ਇਹ ਸੋਚਦੇ ਹੋਣ ਵੀ ਭਵਿੱਖ ਦੇ ਵਿੱਚ ਆਹ ਧੜਾ ਨਾ ਮਜ਼ਬੂਤ ਹੋ ਜੇ ਤੇ ਅਸੀਂ ਹਾਸ਼ੀਏ ਤੇ ਚਲੇ ਜਾਈਏ, ਵੀ ਇਹਨਾਂ ਨੂੰ ਰੋਕਿਆ ਜਾਵੇ ਤੇ ਆਪਾਂ ਦੁਬਾਰੇ ਫਿਰ ਲੋਕਾਂ ਦੇ ਵਿੱਚ ਜਾਣ ਲਈ ਇੱਕ ਗੇਮ ਖੇਡੀਏ।
ਅਕਾਲੀ ਦਲ ਦੇ ਨਾਂ ਤੇ ਸਿਆਸੀ ਪਾਰਟੀਆਂ ਨੇ ਖੜੀਆਂ ਹੁੰਦੀਆਂ ਆਈਆਂ ਤੇ ਖੜੀਆਂ ਹੁੰਦੀਆਂ ਰਹਿਣਗੀਆਂ। 1920 ਵਿੱਚ ਸ਼੍ਰੋਮਣੀ ਅਕਾਲੀ ਦਲ ਸਿਆਸੀ ਪਾਰਟੀ ਨਹੀਂ ਸੀ, ਬਾਦਲ ਕਿਆਂ ਬਣਾਈ। ਅੱਜ ਸਾਡੀਆਂ ਵੀ ਮਜਬੂਰੀਆਂ ਬਣਾ ਦਿੱਤੀਆਂ ਵੀ ਤੁਸੀਂ ਜਦ ਤੱਕ ਉੱਥੇ ਜਾਂਦੇ ਨਹੀਂ, ਤੁਹਾਡੀ ਗੱਲ ਹੀ ਨਹੀਂ ਸੁਣਨੀ ਕਿਸੇ ਨੇ। ਅਕਾਲੀ ਤੇ ਅਕਾਲ ਨੂੰ ਮੰਨਣ ਵਾਲਿਆਂ ਦਾ ਜਨਮ 100 ਸਾਲ ਨਹੀਂ, 550 ਸਾਲ ਪਹਿਲਾਂ ਹੋਇਆ। ਗੁਰੂ ਨਾਨਕ ਅਕਾਲ ਦੇ ਪੁਜਾਰੀ ਤੇ ਗੁਰੂ ਨਾਨਕ ਦੇ ਵਾਰਸ ਵੀ ਅਕਾਲ ਦੇ ਪੁਜਾਰੀ ਆ। ਜਿੱਦਣ ਇਹ ਬਾਦਲ ਦਲੀਏ ਜੰਮੇ ਨਹੀਂ ਸੀ, ਉਦਣ ਵੀ ਅਕਾਲੀ ਸੀਗੇ, ਤੇ ਜਿੱਦਣ ਇਹ ਮਰ ਜਾਣੇ ਨੇ, ਉਦਣ ਵੀ ਰਹਿਣੇ ਆ। ਫਰਕ ਕੀ ਪੈ ਰਿਹਾ ਕਿ ਬਾਦਲ ਦਲ ਹਾਸ਼ੀਏ ਤੇ ਚਲਿਆ ਗਿਆ, ਅਕਾਲੀ ਦਲ ਨਹੀਂ। ਅਸੀਂ ਅਕਾਲੀ ਹਾਂ, ਤੁਸੀਂ ਵੀ ਅਕਾਲੀ ਹੋ। ਬੇਸ਼ੱਕ ਤੁਸੀਂ ਅਜੇ ਅੰਮ੍ਰਿਤ ਨਹੀਂ ਛਕਿਆ, ਦਾੜ੍ਹਾ ਨਹੀਂ ਰੱਖਿਆ, ਪਰ ਮੰਨਦੇ ਤੇ ਅਕਾਲ ਨੂੰ ਆ ਨਾ।
ਬਿਲਕੁਲ, ਬਿਲਕੁਲ।
ਉਹ ਮਰਯਾਦਾ ਦੀ ਗੱਲ ਹੈ ਨਾ, ਹੋ ਜੂਗੀ ਪੂਰੀ। ਤੁਸੀਂ ਬਾਹਰੋਂ ਪਤਿਤ ਹੋ, ਅੰਦਰੋਂ ਨਹੀਂ, ਉਹਦਾ ਹੱਲ ਹੈਗਾ। ਤੇ ਜਿਹੜੇ ਬਾਹਰੋਂ ਸਿੱਖੀ ਦਾ ਭੁਲੇਖਾ ਪਾ ਕੇ ਅੰਦਰੋਂ ਪਤਿਤ ਹੋ ਗਏ ਨੇ, ਉਹਨਾਂ ਦਾ ਹੱਲ ਕੋਈ ਨਹੀਂ। ਇਹ ਤਾਂ ਫਿਰ ਇਹਨਾਂ ਦਾ ਤੇ ਉਹ ਤੋੜ ਹੀ ਲਾਉਣਾ ਪਊਗਾ ਵੀ ਜਿਵੇਂ ਮਸੰਦ ਸਾੜੇ ਸੀ ਮਹਾਰਾਜ ਨੇ, ਉਵੇਂ ਹੀ ਇਹਨਾਂ ਦਾ ਹਾਲ ਹੋਣਾ ਚਾਹੀਦਾ। ਇਹਨਾਂ ਪੰਥ ਨੂੰ ਬਹੁਤ ਦੁੱਖ ਦਿੱਤਾ ਹੈ, ਨੌਜਵਾਨ ਮੁੰਡੇ ਮਾਰੇ, ਇਹਨਾਂ ਕਰਕੇ 2.5 ਲੱਖ ਮੁੰਡਾ ਮਰਿਆ, ਬੱਚੀਆਂ ਦੀ ਬੇਇੱਜ਼ਤੀ ਹੋਈ, ਉਹਨਾਂ ਦੀਆਂ ਇੱਜ਼ਤਾਂ ਰੁਲੀਆਂ ਔਰ ਕਰੋੜਾਂ ਅਰਬਾਂ ਰੁਪਈਆਂ ਦਾ ਨੁਕਸਾਨ ਹੋਇਆ। ਅਸੀਂ ਦਰਬਾਰ ਸਾਹਿਬ ਦੇ ਅਟੈਕ ਦੇ ਜਿੰਨੇ ਨਿਸ਼ਾਨ ਸੀ, ਇਹਨਾਂ ਲੋਕਾਂ ਨੇ ਸਾਫ਼ ਕੀਤੇ ਆ।
ਕੋਈ ਵਿਰਾਸਤ ਇਹਨਾਂ ਨੇ ਤੁਹਾਡੀ ਰਹਿਣ ਨਹੀਂ ਦਿੱਤੀ। ਔਰ ਇੱਥੋਂ ਤੱਕ ਕਿ 2.5 ਲੱਖ ਤੋਂ ਬਾਅਦ ਜਿਹੜਾ ਨਸ਼ਿਆਂ ਦੀ ਦਲਦਲ 'ਚ ਫਸ ਕੇ ਮਰਿਆ, ਅੱਜ ਵੀ ਮਰ ਰਿਹਾ। ਕਿੰਨੇ ਵਿਦੇਸ਼ਾਂ ਨੂੰ ਜਾਣ ਦੇ ਚੱਕਰ 'ਚ ਡੁੱਬ ਕੇ ਮਰੇ ਤੇ ਕਿੰਨਿਆਂ ਨੂੰ ਅਟੈਕ ਹੋਏ ਆ, ਉਹ ਸਭ ਕਾਹੇ ਲਈ ਲੋਕ ਜ਼ਿੰਮੇਵਾਰ ਨੇ। ਇਹ ਮੁੱਖ ਮੰਤਰੀ ਸੀ, ਇਹਨਾਂ ਕੋ ਅਕਾਲ ਤਖਤ ਸਾਹਿਬ ਤਖਤਾਂ ਦੀ ਪਾਵਰ ਸੀ, ਇਹਨਾਂ ਕੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਸੀ, ਤੇ ਜਦੋਂ ਉੱਥੇ ਰਹਿ ਕੇ ਕੱਖ ਨਹੀਂ ਕਰ ਸਕੇ, ਹੁਣ ਇਹ ਨਵਾਂ ਕਿਹੜਾ ਮਾਰਕਾ ਮਾਰਨ ਚੱਲੇ ਆ ਨਵਾਂ ਅਕਾਲੀ ਦਲ ਬਣਾ ਕੇ?
ਫਿਰ ਤਾਂ ਜਿਹੜਾ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਮੌਜੂਦਾ ਸੀਐਮ ਸਨ, ਉਹਨਾਂ ਨੂੰ ਫਖਰੇ ਕੌਮ ਇੱਕ ਪੁਰਸਕਾਰ ਦਿੱਤਾ ਗਿਆ ਸੀ ਇੱਥੋਂ ਅਕਾਲ ਤਖਤ ਸਾਹਿਬ ਤੋਂ, ਉਹ ਵੀ ਵਾਪਸ ਹੋਣਾ ਚਾਹੀਦਾ?
ਨਹੀਂ, ਵਾਪਸ ਨਹੀਂ, ਹੁਣ ਹੋਰ ਦਿੱਤਾ ਜਾਣਾ। ਉਹਦਾ ਡਰਾਮਾ ਇਹ ਹੋ ਰਿਹਾ ਕਿ ਇਹਨਾਂ ਦਾ ਇੱਕ ਅਕਾਲੀ ਦਲ ਵੱਖਰਾ ਬਣਾਓ, ਜਥੇਦਾਰ ਨਵਾਂ ਲਾਓ, ਵੱਡੇ ਬਾਦਲ ਨੂੰ ਪੇਸ਼ ਕਰ ਦਿਓ, 27 ਦੀਆਂ ਚੋਣਾਂ ਜਿੱਤ ਲਓ, ਸ਼੍ਰੋਮਣੀ ਕਮੇਟੀ ਦੀ ਚੋਣ ਕਰਵਾ ਸਕਦੀ ਸੈਂਟਰ ਸਰਕਾਰ, ਉਹ ਜਿੱਤ ਲਓ। ਜਿੱਤਣ ਤੋਂ ਬਾਅਦ ਫਿਰ ਆਪਾਂ 5 ਕੁ ਦਿਨ ਭਾਂਡੇ ਮਜਾ ਕੇ ਬਾਦਲ ਨੂੰ ਫਿਰ ਵਾਪਸ ਲਿਆਵਾਂਗੇ ਤੇ ਫਿਰ ਉਹਨੂੰ ਨਵਾਂ ਫਖਰੇ ਕੌਮ ਦਿਆਂਗੇ ਵੀ ਹੁਣ ਇਹ ਨਵਾਂ ਕੰਮ ਬਣਿਆ ਤੇ ਨਵਾਂ ਮਾਡਲ ਤਿਆਰ ਹੋਇਆ। ਤੇ ਮੈਂ ਬੇਨਤੀ ਕਰਾਂਗਾ ਪੰਜਾਬ ਵਾਲਿਓ, ਜਦੋਂ ਕੋਈ ਗੱਡੀ ਟੁੱਟ ਜਾਂਦੀ ਹੈ, ਐਕਸੀਡੈਂਟ ਹੁੰਦਾ ਜਾਂ ਉਹਦਾ ਨੁਕਸਾਨ ਹੁੰਦਾ, ਤੇ ਸਿਆਣੇ ਬੰਦੇ ਜਹਾਜ਼ਗੜ੍ਹ ਉਹਦਾ ਪੁਰਾਣਾ ਸਮਾਨ ਖਰੀਦਣ ਨਹੀਂ ਜਾਂਦੇ। ਉਹ ਸਾਰੇ ਨੂੰ ਡੈਮੇਜ ਕਰਕੇ ਨਵਾਂ ਕਿਸੇ ਨਵੀਂ ਏਜੰਸੀ ਚੋਂ ਨਵੀਂ ਗੱਡੀ ਦੀ ਭਾਲ ਕਰਦੇ ਆ, ਜਿਹੜੀ ਮੁੜ ਕਦੇ ਕਿਸੇ ਨੂੰ ਉਹ ਧੋਖਾ ਨਾ ਦੇ ਸਕੇ। ਤੇ ਹੁਣ ਇਹ ਪੁਰਾਣਾ ਜਹਾਜ਼ਗੜ੍ਹ ਵਾਲਾ ਸਮਾਨ ਇਕੱਠਾ ਕਰਕੇ ਕਿਹੜੀ ਤੁਸੀਂ ਨਵੀਂ ਗੱਡੀ ਤਿਆਰ ਕਰਨੀ ਜਿਹਨੇ ਪੰਥ ਨੂੰ ਮੰਜ਼ਿਲ ਤੇ ਲੈ ਕੇ ਜਾਣਾ?
ਆਖਰੀ ਸਵਾਲ ਵਡਾਲਾ ਸਾਹਿਬ, ਆਪਣੇ ਤਰਫੋਂ ਤਾਂ ਬੇਸ਼ੱਕ ਉਹ ਆਗੂ ਹੌਲੇ ਹੋ ਗਏ ਹੋਣ ਵੀ ਅਸੀਂ ਮਾਫੀਨਾਮਾ ਜਥੇਦਾਰ ਸਾਹਿਬ ਨੂੰ ਦੇਤਾ ਤੇ ਅਰਦਾਸ ਵੀ ਕਰਤੀ ਆ, ਕੀ ਸਿੱਖ ਸੰਗਤ ਮਾਫ ਕਰ ਦੇਗੀ ਉਹਨਾਂ ਨੂੰ?
ਨਾ ਸੰਗਤ ਨੇ ਮਾਫ ਕੀਤਾ, ਨਾ ਉਹਨਾਂ ਸੰਗਤ ਤੋਂ ਮਾਫੀ ਮੰਗੀ, ਨਾ ਉਹਨਾਂ ਗੁਰੂ ਗ੍ਰੰਥ ਸਾਹਿਬ ਤੋਂ ਮਾਫੀ ਮੰਗੀ। ਦੋਸ਼ੀ ਨੇ, ਕਿਉਂਕਿ ਅਜੇ ਬੇਅਦਬੀ ਕਾਂਡ, ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪ ਤੇ ਫਿਰ ਜਿੰਨੀਆਂ ਬੇਅਦਬੀਆਂ ਹੋਈਆਂ ਤੇ ਜਿੰਨੀਆਂ ਇਹਨਾਂ ਦੇ ਮੁਲਾਜ਼ਮਾਂ ਨੇ ਕੀਤੀਆਂ, ਤੇ ਅਜੇ ਵੀ ਉਹ ਕੁਰਸੀਆਂ ਤੇ ਬੈਠੇ ਹੋਏ, ਅਜੇ ਵੀ ਉੱਥੇ ਹੀ ਨੇ ਉਹ। ਇਹ ਸਭ ਕਾਹੇ ਦਾ ਹਿਸਾਬ ਇਹਨਾਂ ਨੂੰ ਦੇਣਾ ਪੈਣਾ ਆ। ਇਹ ਅੰਦਰ ਖਾਤੇ ਅੰਦਰ ਵੜ ਕੇ ਮਾਫੀ ਮੰਗ ਲਓ ਤੇ ਬਾਹਰ ਨਿਕਲ ਕੇ ਤੁਸੀਂ ਮਨਮਰਜ਼ੀਆਂ ਕਰੋ, ਇਹ ਮਾਫੀਆਂ ਨਹੀਂ ਹੈ। ਇਸ ਲਈ ਨਾ ਪੰਥ ਨੇ ਮਾਫ ਕੀਤਾ, ਨਾ ਗੁਰੂ ਗ੍ਰੰਥ ਸਾਹਿਬ ਨੇ ਮਾਫ ਕੀਤਾ ਤੇ ਨਾ ਇਸ ਤਰ੍ਹਾਂ ਦੀ ਅਜੇ ਕੋਈ ਗੱਲ ਚੱਲੀ ਹੈ। ਇਹ ਇੱਕ ਮਾਫੀਨਾਮੇ ਦੇ ਡਰਾਮਾ ਹੋਇਆ ਹੈ ਤੇ ਜਿੱਥੇ 420 295 ਏ, 307, 302 ਜਾਂ ਹੋਰ ਇਸ ਤਰ੍ਹਾਂ ਦੀਆਂ ਸਖਤ ਧਾਰਾਵਾਂ ਲੱਗਦੀਆਂ ਹੋਣ, ਉੱਥੇ ਜੱਜ ਕਦੇ ਮਾਫੀ ਨਹੀਂ ਦਿੰਦਾ, ਉਹ ਅੰਦਰ ਦਿੰਦਾ ਹੈ ਫੜ ਕੇ ਵੀ ਇਹਨਾਂ ਨੂੰ ਸਖਤ ਸਜ਼ਾ ਦਿਓ ਤਾਂ ਕਿ ਅੱਗੇ ਵਾਸਤੇ ਇੰਜ ਨਾ ਵਾਪਰੇ। ਫਿਰ ਇਹ ਕਿਹੜੇ ਮਾਫੀ ਦੇ ਨਾਲ ਨਾਲ ਅਗਲੇ ਕਿਹੜੇ ਪ੍ਰਬੰਧ ਲੈ ਕੇ ਆਏ ਆ ਵੀ ਗਾਂਹ ਇੰਜ ਨਹੀਂ ਹੋਊਗਾ? ਤੁਸੀਂ ਕੀ ਕਰੋਗੇ? ਨਹੀਂ ਕਰੋਗੇ ਤੇ ਫਿਰ ਤੁਹਾਡਾ ਅੱਗੇ ਕੀ ਕੀਤਾ ਜਾਏ? ਇਹੋ ਜਿਹਾ ਕੀ ਲੈ ਕੇ ਆਏ ਹੋ ਤੁਸੀਂ ਪੰਥ ਲਈ ਜਿਹੜਾ ਸਾਹਮਣੇ ਆਣ ਕੇ ਕਹਿ ਰਹੇ ਹੋ ਸਾਨੂੰ ਮਾਫ ਕਰ ਦਿਓ ਤੇ ਫਿਰ ਸਾਨੂੰ ਅੱਗੇ ਲਾ ਲਓ? ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਡਰਾਮਾ ਹੈ, ਇਹ ਧੋਖਾ ਹੈ। ਇਹ ਕੌਮ, ਪੰਜਾਬ, ਪੰਥ ਸੁਚੇਤ ਰਵੇ। ਇੱਕ ਵਾਰੀ ਕੋਈ ਪੈਸੇ ਲੈ ਕੇ ਮੁੱਕਰ ਜਾਏ, ਦੂਜੀ ਵਾਰੀ ਬੰਦਾ ਮੂੰਹ ਨਹੀਂ ਲਾਉਂਦਾ। ਇਹਨਾਂ ਨੇ ਤੇ ਕਈ ਦਹਾਕੇ ਤੁਹਾਡੇ ਨਾਲ ਝੂਠ ਬੋਲਿਆ, ਤੇ ਜੇ ਅਜੇ ਵੀ ਤੁਸੀਂ ਇਹਨਾਂ ਲੋਕਾਂ ਦਾ ਨਾਂ ਲੈਂਦੇ ਹੋ, ਇਹਨਾਂ ਵੱਲ ਵੇਖਦੇ ਹੋ, ਤੇ ਫਿਰ ਪੰਜਾਬ ਤੇ ਪੰਥ ਦੀ ਬਦਕਿਸਮਤੀ ਤੋਂ ਸਿਵਾਏ ਕੁਛ ਨਹੀਂ।
ਜੀ, ਸ਼ੁਕਰੀਆ ਵਡਾਲਾ ਸਾਹਿਬ। ਬੇਸ਼ੱਕ ਆਪਣੇ ਤਰਫੋਂ ਅਕਾਲੀ ਆਗੂ, ਉਹ ਅਕਾਲੀ ਆਗੂ ਜੋ ਸੁਖਬੀਰ ਸਿੰਘ ਬਾਦਲ ਤੋਂ ਬਾਗੀ ਹੋ ਕੇ ਅੱਜ ਮਾਫੀ ਲਈ ਨਤਮਸਤਕ ਹੋਣ ਆਏ ਆ, ਬੇਸ਼ੱਕ ਆਪਣੇ ਤਰਫੋਂ ਉਹ ਹੌਲੇ ਹੋ ਗਏ ਹੋਣ, ਪਰ ਸਿੱਖ ਕੌਮ, ਪੰਥ ਜਾਂ ਸੰਗਤ ਉਹਨਾਂ ਨੂੰ ਮਾਫ ਨਹੀਂ ਕਰੇਗੀ। ਭਾਈ ਬਲਦੇਵ ਸਿੰਘ ਵਡਾਲਾ ਦੇ ਸ਼ਬਦ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ, ਇਹ ਵਰਤਾਰਾ ਕੀ ਰੁਖ ਲੈਂਦਾ ਹੈ, ਉਹਨਾਂ ਨੂੰ ਤਲਬ ਕੀਤਾ ਜਾਂਦਾ ਹੈ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਜ਼ਾਵਾਂ ਲਾਈਆਂ ਜਾਂਦੀਆਂ, ਦੇਖਣਾ ਹੋਵੇਗਾ। ਕੈਮਰਾਮੈਨ ਸੁਰਜੀਤ ਦੇ ਨਾਲ ਅੰਮ੍ਰਿਤਸਰ ਤੋਂ ਮੈਂ ਹਰਜਿੰਦਰ ਸਿੱਧੂ।